ਨਮਸਕਾਰ, ਤੁਸੀਂ ਦੇਖ ਰਹੇ ਹੋ R P D twenty four ਤੇ ਮੈਂ ਹਾਂ ਪ੍ਰਭਾ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਸਿਆਸੀ ਮੁੱਦਿਆਂ ਦੀ, ਚੋਣਵੀਆਂ ਖਬਰਾਂ ਅਤੇ ਪੱਖ ਦੇ ਮਸਲਿਆਂ ਦੀ। ਇਸ ਪ੍ਰੋਗਰਾਮ ਦਾ ਉਦੇਸ਼ ਕੇਵਲ ਚਰਚਾ ਨਹੀਂ, ਸਗੋਂ ਇੱਕ ਸਾਫ਼, ਸਪਸ਼ਟ ਅਤੇ ਤੱਥਾਂ ਤੇ ਆਧਾਰਿਤ ਵਾਰਤਾਲਾਪ ਤੱਕ ਪਹੁੰਚਣਾ ਹੈ, ਤਾਂ ਜੋ ਤੁਸੀਂ ਦਰਸ਼ਕ ਆਪਣੇ ਵਿਚਾਰ ਖੁਦ ਤੈਅ ਕਰ ਸਕੋ। ਤੇ ਆਓ ਕਰਦੇ ਹਾਂ ਪ੍ਰੋਗਰਾਮ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਅੱਜ ਦੇ ਗੈਸਟ ਦਾ, ਕੁਲਦੀਪ ਸਿੰਘ ਬੇਦੀ ਸਰ ਜੀ ਦਾ। ਸਰ, ਬਹੁਤ ਬਹੁਤ ਸਵਾਗਤ ਹੈ ਇਸ ਖਾਸ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਜੀ, ਸ਼ੁਕਰੀਆ।
ਸੋ ਜਿਵੇਂ ਕਿ ਪਤਾ ਹੈ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸਿਆਸੀ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ, ਚੋਣਵੀਆਂ ਤੇ ਪੱਖ ਦੀਆਂ ਖਬਰਾਂ ਤੇ ਵੀ ਗੱਲਬਾਤ ਕਰਦੇ ਹਾਂ, ਤੇ ਉਸੇ ਦਾ ਉਸੇ ਦੀ ਸ਼ੁਰੂਆਤ ਦੇ ਅਕੋਰਡਿੰਗਲੀ ਪਹਿਲੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜੋ ਕਿ ਮੋਹਾਲੀ ਦੇ ਸੋਹਾਣਾ ਨਾਲ ਜੁੜੀ ਹੋਈ ਹੈ, ਜਿੱਥੇ ਕਿ ਕੱਲ ਇੱਕ ਕਬੱਡੀ ਪ੍ਰਮੋਟਰ ਦਾ ਗੋਲੀਆਂ ਮਾਰ ਕੇ ਜਿਹੜਾ ਸ਼ਰੇਆਮ ਕਤਲ ਕਰ ਦਿੱਤਾ ਗਿਆ।
ਜੀ
ਇੱਕ ਬਲੈਰੋ ਗੱਡੀ ਵਿੱਚ ਅਣਪਛਾਤੇ ਜਿਹੜੇ ਨੌਜਵਾਨ ਆਉਂਦੇ ਨੇ ਤੇ ਉੱਥੇ ਆ ਕੇ ਉਸ ਕਬੱਡੀ ਪ੍ਰਮੋਟਰ ਦੇ ਸਿਰ ਵਿੱਚ ਗੋਲੀਆਂ ਮਾਰ ਦਿੰਦੇ ਨੇ ਅਤੇ ਉਸ ਤੋਂ ਬਾਅਦ ਉਸ ਤੇ ਫਰਾਰ ਹੋ ਜਾਂਦੇ ਆ। ਕਿਹੋ ਜਿਹੀ ਵਾਰਦਾਤ ਇਹ ਵਾਪਰ ਗਈ ਹੈ, ਬਹੁਤ ਹੀ ਦੁਖਦ ਤੇ ਮੰਦਭਾਗੀ ਘਟਨਾ ਹੈ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸ਼ਰੇਆਮ ਹੀ ਹੁਣ ਕਬੱਡੀ ਖਿਡਾਰੀਆਂ ਤੇ ਇਦਾਂ ਦੇ ਹਮਲੇ ਹੋਣੇ, ਵਾਰਦਾਤਾਂ ਹੋਣੀਆਂ, ਗੋਲੀਆਂ ਚੱਲਣੀਆਂ, ਇਹ ਪੰਜਾਬ ਵਿੱਚ ਆਮ ਹੋ ਚੁੱਕਿਆ ਹੈ। ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਪ੍ਰਭਾ ਜੀ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਇਹ ਚੀਜ਼ਾਂ ਆਮ ਹੋ ਗਈਆਂ ਨੇ, ਇਹਦੇ ਪਿੱਛੇ ਜਦੋਂ ਅਸੀਂ ਵੇਖਦੇ ਹਾਂ ਤਾਂ ਬਹੁਤ ਸਾਰੇ ਨਾ ਗਰੁੱਪ ਵੀ ਜਦੋਂ ਪਿਛਲੇ ਇੱਕ ਇੱਕ ਦੋ ਸਾਲ ਦੇ ਵਿੱਚ ਇਹ ਕਬੱਡੀ ਦੇ ਮੈਦਾਨ ਦੇ ਵਿੱਚ ਜਾਂ ਕਬੱਡੀ ਦੇ ਖਿਡਾਰੀਆਂ ਦੇ ਉੱਤੇ ਇਹ ਚੌਥਾ ਹਮਲਾ ਹੈ।
ਜੀ। ਜੀ।
ਇਸ ਤੋਂ ਪਹਿਲਾਂ ਵੀ ਤਿੰਨ ਹਮਲੇ ਜਿਹੜੇ ਆ ਨਾ ਹੋ ਚੁੱਕੇ ਨੇ ਆਲਰੇਡੀ ਔਰ ਉਹ ਬੰਦੇ ਮਰ ਚੁੱਕੇ ਨੇ।
ਹੂੰ ਹੂੰ
ਜਿਹੜੀ ਕਬੱਡੀ ਦੀ ਗੇਮ ਆ ਨਾ, ਇਹ ਕੌਮਾਂਤਰੀ ਪੱਧਰ ਦੇ ਉੱਤੇ ਇਸ ਵੇਲੇ ਪਹੁੰਚੀ ਹੋਈ ਹੈ।
ਜੀ।
ਇਹਦੇ ਵਿੱਚ ਦੋ ਚਾਰ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਕਿ ਸਾਨੂੰ ਸਾਡੇ ਲਈ ਚਿੰਤਾ ਪੈਦਾ ਕਰਦੀਆਂ ਨੇ।
ਜੀ।
ਅਸਲ ਦੇ ਵਿੱਚ ਸਾਡੀਆਂ ਖੇਡਾਂ ਜਿਹੜੀਆਂ ਨੇ ਨਾ, ਉਹ ਤਾਂ ਅਸੀਂ ਇਸ ਲਈ ਖੇਡਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਆ, ਅਸੀਂ ਉਹਨਾਂ ਨੂੰ ਨਸ਼ਿਆਂ ਵਾਲੇ ਪਾਸਿਓਂ ਮੋੜ ਕੇ ਇੱਧਰ ਲੈ ਕੇ ਆਈਏ, ਖੇਡਾਂ ਵਾਲੇ ਪਾਸੇ ਲੈ ਕੇ ਆਈਏ।
ਲੈ ਕੇ ਆਈਏ, ਬਿਲਕੁਲ। ਹੂੰ
ਬੜਾ ਅੱਛਾ ਕੰਮ ਚੱਲ ਰਿਹਾ ਸੀਗਾ। ਫਿਰ ਕੀ ਹੋਇਆ, ਜਿਹੜੇ ਟੂਰਨਾਮੈਂਟ ਹੁੰਦੇ ਆ ਇਹਨਾਂ ਦੇ ਵਿੱਚ ਬਹੁਤ ਸਾਰਾ ਪੈਸਾ ਇਨਵੋਲਵ ਹੋ ਜਾਂਦਾ।
ਹੂੰ
ਫਿਰ ਇਹਨਾਂ 'ਚ ਧੜੇਬੰਦੀਆਂ ਪੈਦਾ ਹੋ ਜਾਂਦੀਆਂ ਨੇ।
ਹੂੰ
ਧੜੇਬੰਦੀਆਂ ਪੈਦਾ ਹੋਣ ਤੋਂ ਬਾਅਦ ਫਿਰ ਜਿਹੜੇ ਵੱਡੇ ਵੱਡੇ ਗੈਂਗਸਟਰ ਗਰੁੱਪ ਨੇ, ਹਾਂ, ਜਿਹੜੇ ਗੈਂਗਸਟਰ ਗਰੁੱਪ ਨੇ ਨਾ, ਉਹ ਇਹਦੇ ਨਾਲ ਇਹਨਾਂ ਨਾਲ ਜੁੜ ਜਾਂਦੇ ਨੇ,
ਗੈਂਗਸਟਰ, ਗੈਂਗ ਗੈਂਗ ਵਾਰ। ਜੀ, ਹੂੰ ਕਿਉਂਕਿ ਪੈਸਾ ਬਹੁਤ ਲੱਗਦਾ ਹੈ ਨਾ ਟੂਰਨਾਮੈਂਟਸ ਤੇ।
ਬਹੁਤ ਪੈਸਾ ਲੱਗਦਾ। ਸੋ ਇਸ ਕਰਕੇ ਨਾ ਮੈਨੂੰ ਇਹ ਲੱਗਦਾ ਹੈ ਵੀ ਇਹਦੇ ਵਿੱਚ ਵੀ ਸਾਡਾ ਜਿਹੜਾ ਤੇ ਉਹਦੇ ਉਹਦਾ ਔਰ ਜਿਹੜਾ ਸਾਡਾ ਬਾਕੀ ਦਾ ਸਿਸਟਮ ਆ ਸਾਰਾ, ਪ੍ਰਮੋਟਰ ਨੇ, ਹੋਰ ਸਾਰੇ ਨੇ, ਇਹ ਜਦੋਂ ਪੈਸਾ ਇਨਵੋਲਵ ਹੁੰਦਾ ਤੇ ਇਹਦੇ ਵਿੱਚ ਵੀ ਦੇਖੋ, ਇਹ ਇੱਕ ਪ੍ਰਮੋਟਰ ਸੀਗਾ ਔਰ ਇਹ ਖਿਡਾਰੀ ਵੀ ਸੀਗਾ।
ਹੂੰ ਜੀ, ਜੀ।
ਇਹਨੂੰ ਉਹ ਜਿਹੜਾ ਬੰਦਾ ਆ, ਕਿਸ ਢੰਗ ਨਾਲ ਲੈ ਲੈ ਕੇ ਆਇਆ ਵੀ ਆਓ ਇੱਕ ਆਪਾਂ ਸੈਲਫੀ ਕਰਨੀ, ਜ਼ਰਾ ਬਾਹਰ ਆ ਜਾਓ।
ਹੂੰ ਫੈਨ ਫੈਨ ਦੇ ਤੌਰ ਤੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਕਿ ਅਸੀਂ ਤੁਹਾਡੇ ਨਾਲ ਸੈਲਫੀ ਲੈਣਾ ਚਾਹੁੰਦੇ।
ਫੈਨ ਬਣ ਕੇ ਆਇਆ, ਹਾਂ, ਉਹਦਾ ਫੈਨ ਬਣ ਕੇ ਆਇਆ ਔਰ ਉਹਨੇ ਜਿਹੜੀ ਆਪਣੇ ਉੱਤੇ ਚਾਦਰ ਦੀ ਬੁੱਕਲ ਮਾਰੀ ਸੀਗੀ, ਉਹ ਚਾਦਰ ਉਹਦੇ ਮੂੰਹ ਦੇ ਉੱਤੇ ਦੇ ਦਿੱਤੀ ਬਾਹਰ ਆ ਕੇ, ਤੇ ਫਿਰ ਉਹਨੇ ਗੋਲੀਆਂ ਚਲਾਤੀਆਂ।
ਹੂੰ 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 ਗੋਲੀਆਂ ਚਲਾ ਦਿੱਤੀਆਂ।
ਠੀਕ ਨੇ। ਔਰ ਉਹ ਕਹਿੰਦੇ ਜਦੋਂ ਦੌੜਿਆ, ਉਹ ਦੋ ਬੰਦੇ ਉਹਦੇ ਨਾਲ ਹੋਰ ਸੀ ਮੋਟਰਸਾਈਕਲ ਵਾਲੇ, ਜਿਹੜੇ ਉਹਦੀ ਵੇਟ ਕਰ ਰਹੇ ਸੀਗੇ।
ਅੱਛਾ, ਦੇਖੋ, ਇੰਨੀ ਭੀੜ ਸੀਗੀ ਟੂਰਨਾਮੈਂਟ ਵਿੱਚ, ਇੰਨੇ ਦਰਸ਼ਕ ਉੱਥੇ ਬੈਠੇ ਹੋਏ ਸੀ, ਕੋਈ ਉਸ ਨੂੰ ਆ ਕੇ ਇਸ ਵਾਰਦਾਤ ਤੋਂ ਹਟਾਵੇ ਨਾ। ਉਹਨਾਂ ਨੇ ਹਵਾਈ ਫਾਇਰ ਵੀ ਕੀਤੇ ਕਿ ਕੋਈ ਇਸ ਸਾਡੇ ਮਸਲੇ ਦੇ ਵਿੱਚ ਨਾ ਪਹੁੰਚੇ।
ਬਿਲਕੁਲ, ਉਹਨਾਂ ਨੇ ਸਾਰਿਆਂ ਨੂੰ ਡਰਾਤਾ ਔਰ ਡਰਾ ਕੇ ਸਭ ਨੂੰ ਦੌੜਾ ਦਿੱਤਾ।
ਹੂੰ ਹੂੰ
ਹੁਣ ਜਦੋਂ ਅਸੀਂ ਨਾ ਸਾਰਾ ਸੀਨ ਵੇਖਦੇ ਹਾਂ ਵੀ ਇਹਦੇ ਪਿੱਛੇ, ਮੈਂ ਬਹੁਤੀ ਵਾਰੀ ਇਹ ਕਹਿੰਦਾ ਹੁੰਦਾ ਵੀ ਪੰਜਾਬ ਦੇ ਹਾਲਾਤ ਜਿਹੜੇ ਨੇ ਨਾ ਪਿਛਲੇ ਦੋ ਤਿੰਨ ਸਾਲਾਂ ਵਿੱਚ ਜਿੰਨੇ ਵਿਗੜੇ ਨੇ, ਇਸ ਤੋਂ ਪਹਿਲਾਂ ਇੰਨੇ ਹੈ ਨਹੀਂ ਸੀਗੇ।
ਹੂੰ
ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਨੂੰ ਲੱਗਦੀਆਂ ਨੇ, ਕਦੀ ਗੁਰਦਾਸਪੁਰ ਵਿੱਚ ਗੋਲੀ ਚੱਲ ਗਈ, ਕਦੀ ਕਿਸੇ ਥਾਣੇ ਉੱਤੇ ਹਮਲਾ ਹੋ ਗਿਆ, ਹੈਂ, ਕਈ ਕੁਛ ਹੈ ਇਹਦੇ ਨਾਲ ਜੁੜਿਆ ਹੋਇਆ।
ਜੀ ਹੂੰ
ਮੇਰਾ ਮਤਲਬ ਆ ਵੀ ਸਾਡੀਆਂ ਜਿਹੜੀਆਂ ਖੁਫੀਆ ਏਜੰਸੀਆਂ ਨੇ ਉਹ ਕੀ ਕਰ ਰਹੀਆਂ ਨੇ ਜਾਂ ਦੂਸਰੇ ਲੋਕ ਕੀ ਕਰ ਰਹੇ ਨੇ, ਔਰ ਖਾਸ ਤੌਰ ਦੇ ਉੱਤੇ ਇਹ ਜਿਹੜੇ ਟੂਰਨਾਮੈਂਟ ਨੇ ਵਿਦੇਸ਼ੀਆਂ ਦੀ ਸਹਾਇਤਾ ਨਾਲ ਇੱਥੇ ਖੇਡੇ ਜਾਂਦੇ ਨੇ, ਇਹਨਾਂ ਉੱਤੇ ਖਾਸ ਤੌਰ ਤੇ ਉੱਤੇ ਸਰਕਾਰ ਨੂੰ ਨਜ਼ਰ ਰੱਖਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦਾ ਮਨਸ਼ਾ ਕੁਝ ਹੋਰ ਹੁੰਦਾ ਵੀ ਆਪਾਂ ਇਹੋ ਜਿਹਾ ਇੱਕ ਉੱਥੇ ਟੂਰਨਾਮੈਂਟ ਰਚਾ ਕੇ ਉਹਦੇ ਵਿੱਚ ਕਿਸ ਬੰਦੇ ਨੂੰ ਅਸੀਂ ਖਤਮ ਕਰਨਾ।
ਖੇਡੇ ਜਾਂਦੇ ਨੇ ਜੀ। ਹੂੰ ਹੂੰ ਸਥਾਪਿਤ ਕਰੀਏ ਜੀ। ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਕਾਫੀ ਖਤਰਨਾਕ ਨੇ ਇਨ ਦੀ ਲੌਂਗ ਰਨ। ਆਪਾਂ ਪੰਜਾਬ ਦੇ ਵਿੱਚ ਜੇ ਦੇਖਿਆ ਜਾਏ ਤਾਂ ਆਪਾਂ ਨਸ਼ਿਆਂ ਵੱਲੋਂ ਮੋੜ ਕੇ ਤਾਂ ਲੈ ਕੇ ਆ ਰਹੇ ਹਾਂ ਇੱਧਰ ਨੂੰ ਇਹਨਾਂ ਨੂੰ, ਨੌਜਵਾਨਾਂ ਨੂੰ, ਔਰ ਲੈ ਕੇ ਕਿਹੜੇ ਪਾਸੇ ਜਾ ਰਹੇ ਹਾਂ?
ਹੂੰ ਹੂੰ ਬਿਲਕੁਲ।
ਲੈ ਕੇ ਇਸ ਪਾਸੇ ਜਾ ਰਹੇ ਹਾਂ ਵੀ ਅਸੀਂ ਕਤਲੋ ਗਾਰਤ 'ਚ ਹੋ ਗਏ ਹਾਂ, ਸਾਰਾ ਕੁਛ ਮੁਕਾਬਲੇ ਵਿੱਚ ਗੋਲੀਆਂ ਚੱਲ ਰਹੀਆਂ ਨੇ।
ਅੱਛਾ, ਇਹ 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 ਕਿਹਾ ਜਾਂਦਾ ਹੈ ਕਿ ਇਸ ਕਤਲ ਤੋਂ ਬਾਅਦ ਇੱਕ ਗਰੁੱਪ ਵੱਲੋਂ ਬੰਬੀਹਾ ਗਰੁੱਪ ਦੇ ਨਾਲ ਜੋੜਿਆ ਜਾ ਰਿਹਾ ਹੈ, ਇਸ ਨੂੰ ਸਿੱਧੂ ਮੂਸੇਵਾਲਾ ਕਤਲ ਦਾ ਬਦਲਾ ਵੀ ਦੱਸਿਆ ਜਾ ਰਿਹਾ ਹੈ। ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਸੁਰੱਖਿਆ ਪ੍ਰਣਾਲੀ ਜਾਂ ਪ੍ਰਸ਼ਾਸਨ ਇਸ ਟਾਈਮ ਕੀ ਕਰ ਰਿਹਾ?
ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਦੋ ਤਿੰਨ ਸਾਲਾਂ ਦੀ ਤੁਸੀਂ ਜੇਕਰ ਗੱਲਬਾਤ ਕਰਦੇ ਹੋ ਤਾਂ ਦੋ ਤਿੰਨ ਸਾਲਾਂ ਵਿੱਚ ਪੰਜਾਬ ਦੇ ਹਾਲਾਤ, ਤੁਸੀਂ ਖੁਦ ਇਸ ਗੱਲ ਦਾ ਸਬੂਤ ਹੋ, ਤੁਸੀਂ ਖੁਦ ਚਸ਼ਮਦੀਦ ਹੋ ਇਸ ਕਿ ਵਾਰਦਾਤਾਂ ਵਿੱਚ ਕਿੰਨਾ ਵਾਧਾ ਹੋ ਗਿਆ, ਗੈਂਗ ਵਾਰ 'ਚ ਕਿੰਨਾ ਵਾਧਾ ਹੋ ਗਿਆ, ਫਿਰੌਤੀ ਮੰਗਣ ਵਾਲਿਆਂ ਦੇ ਸ਼ਰੇਆਮ ਫੋਨ ਆ ਰਹੇ ਨੇ।
ਬਿਲਕੁਲ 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 ਬਿਲਕੁਲ। ਉਹੀ ਨਾ ਬੰਬੀਹਾ ਗੈਂਗ ਆ, ਮਨਕੀਰਤ ਔਲਖ, ਉਹ ਵੀ ਆ ਰਿਹਾ ਸੀ, ਪਹੁੰਚ ਰਿਹਾ ਸੀ ਉੱਥੇ ਥੋੜ੍ਹੀ ਦੇਰ ਦੇ ਵਿੱਚ,
ਜੀ, ਉਹਦੀ ਅਸੀਂ ਕਹਿ ਸਕਦੇ ਕਿ ਖੁਸ਼ਕਿਸਮਤੀ ਸੀ, ਕਿਉਂਕਿ ਮਨਕੀਰਤ ਔਲਖ ਦੀ ਜੇਕਰ ਗੱਲ, ਬਿਲਕੁਲ, ਜੇ ਗੱਲ ਕੀਤੀ ਜਾਵੇ ਤਾਂ ਉਹਨੂੰ ਵੀ ਲਗਾਤਾਰ ਥ੍ਰੈਟ ਆ ਰਹੇ ਨੇ ਖਤਮ ਕਰਨ ਦੇ।
ਉਹ ਦੋ ਸੌ ਮੀਟਰ ਦੀ ਦੂਰੀ ਤੇ ਬੈਠਾ ਸੀਗਾ ਉਸ ਵੇਲੇ। ਹਾਂ, ਤੇ ਹੁਣ ਅਸੀਂ ਇਸ ਸਾਰੀਆਂ ਗੱਲਾਂ ਨੂੰ ਮੇਲ ਸਕਦੇ ਹਾਂ ਵੀ ਮੂਸੇਵਾਲਾ ਦੇ ਜਦੋਂ ਹਮਲਾ ਹੋਇਆ ਸੀਗਾ, ਉਦੋਂ ਔਲਖ ਦਾ ਵੀ ਕਿਤੇ ਨਾ ਕਿਤੇ ਨਾਂ ਆ ਰਿਹਾ ਸੀਗਾ, ਇੱਕ ਗਰੁੱਪ ਨਾਲ ਉਹ ਵੀ ਜੁੜਿਆ ਹੋਇਆ ਸੀਗਾ।
ਜੀ। ਨਾਮ ਵੱਜਿਆ ਜਾ ਰਿਹਾ ਸੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਰੀਆਂ ਸਾਡੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਸਾਰੀਆਂ ਗੱਲਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ।
ਔਰ ਇਹਨਾਂ ਉੱਤੇ ਖਾਸ ਨਿਗਾਹ ਰੱਖਣੀ ਚਾਹੀਦੀ ਹੈ ਜਦੋਂ ਕੋਈ ਟੂਰਨਾਮੈਂਟ ਹੁੰਦੇ ਆ, ਔਰ ਉਹਨਾਂ ਨੂੰ ਸਿਕਿਉਰਿਟੀ ਜਿਹੜੀ ਹੈ ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ ਵੀ ਇੱਥੇ ਟੂਰਨਾਮੈਂਟ ਹੋ ਰਿਹਾ ਔਰ ਉਹਨਾਂ ਦੀ ਬਕਾਇਦਾ ਸਿਕਿਉਰਿਟੀ ਕੀਤੀ ਜਾਏ।
ਹੂੰ
ਅਜੇ ਅਜੇ ਕਿ ਉੱਥੇ ਡੀਐਸਪੀ ਇੱਕ ਕਹਿੰਦੇ ਗੈਸਟ ਸੀਗਾ ਉਹਨਾਂ ਦਾ, ਉਹ ਉੱਥੋਂ ਥੋੜ੍ਹੀ ਦੇਰ ਪਹਿਲਾਂ ਹੀ ਉੱਠ ਕੇ ਗਿਆ।
ਪਰ ਗੱਲ ਹੂੰ ਤੁਸੀਂ ਦੇਖ ਲਓ ਉੱਥੇ ਦੀ ਸੁਰੱਖਿਆ ਕਿਵੇਂ ਹੋਏਗੀ, ਕਿਵੇਂ ਕੋਈ ਹਥਿਆਰ ਲੈ ਕੇ ਉਸ ਟੂਰਨਾਮੈਂਟ ਵਿੱਚ ਪਹੁੰਚ ਜਾਂਦਾ ਹੈ। ਕਿੱਡੀ ਵੱਡੀ ਬੇਵਕੂਫੀ ਕਹਿ ਸਕਦੇ, ਨਾਲਾਇਕੀ ਕਹਿ ਸਕਦੇ ਹਾਂ ਅਸੀਂ ਪ੍ਰਸ਼ਾਸਨ ਦੀ।
ਸੋ ਇਹ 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 ਨਲਾਇਕੀਆਂ ਨੇ। ਸੋ ਮੇਰਾ ਮਤਲਬ ਆ ਵੀ ਡੀਐਸਪੀ ਸਾਹਿਬ ਉੱਥੋਂ ਇੱਕ ਵਾਰੀ ਹੋ ਕੇ ਨਿਕਲ ਗਏ ਨੇ ਤੇ ਉਸ ਤੋਂ ਬਾਅਦ ਯਕਦਮ ਹਮਲਾ ਹੋ ਜਾਂਦਾ।
ਜੀ। ਹੂੰ
ਸੋ ਇਹ ਬਹੁਤ ਸਾਰੇ ਸਿਕਿਉਰਿਟੀ ਦੇ ਵਿੱਚ ਕਿਤੇ ਨਾ ਕਿਤੇ ਗੈਪ ਨੇ ਵੀ ਜਿਹੜੇ ਇਹ ਸਰਕਾਰ ਨੂੰ ਦੇਖਣੇ ਚਾਹੀਦੇ ਔਰ ਚੈੱਕ ਕਰਨੇ ਚਾਹੀਦੇ ਨੇ।
ਹੂੰ
ਇਹੋ ਜਿਹੇ ਮੌਕਿਆਂ ਉੱਤੇ ਜਿੱਥੇ ਭੀੜ ਇਕੱਠੀ ਹੁੰਦੀ ਆ, ਉੱਥੇ ਖਾਸ ਤੌਰ ਤੇ ਸਿਕਿਉਰਿਟੀ ਦਾ ਇੰਤਜ਼ਾਮ ਹੋਣਾ ਚਾਹੀਦਾ।
ਹੂੰ ਹੂੰ ਬੇਸ਼ੱਕ ਹੁਣ ਪੁਲਿਸ ਵੱਲੋਂ ਜਿਹੜੀ ਆ ਕਿ ਇਸ ਤੇ ਕਾਰਵਾਈ ਕੀਤੀ ਜਾ ਰਹੀ ਹੈ, ਆਸੇ-ਪਾਸੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ, ਦੋਸ਼ੀਆਂ ਨੂੰ ਫੜਨ ਦੀ ਭਾਲ ਵੀ ਕੀਤੀ ਜਾ ਰਹੀ ਹੈ, ਪਰ ਸਵਾਲ ਇੱਥੇ ਕਈ ਅਜਿਹੇ ਉੱਠਦੇ ਨੇ ਜੋ ਕਿ ਪ੍ਰਸ਼ਾਸਨ ਅਤੇ ਸਰਕਾਰ ਦੀ ਜਿਹੜੀ ਕਾਰਜ ਪ੍ਰਣਾਲੀ ਉਹਦੇ ਤੇ ਸਵਾਲੀਆ ਨਿਸ਼ਾਨ ਖੜੇ ਕਰ ਦਿੰਦੇ।
ਬਿਲਕੁਲ ਤੇ ਬਿਲਕੁਲ।
ਸੋ ਇਸੇ ਤਰ੍ਹਾਂ ਹੀ ਅਸੀਂ ਦੂਸਰੀ ਖਬਰ ਦਾ ਰੁਖ ਕਰ ਲੈਂਦੇ ਹਾਂ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਜ਼ਿਲ੍ਹਾ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਕੇ ਹਟੀਆਂ ਹੈ, VOTING ਉਹਦੀ ਹੋਈ ਹੈ ਤੇ ਸਤਾਰਾਂ ਦਸੰਬਰ ਨੂੰ ਉਹਦੇ ਨਤੀਜੇ ਆਣੇ। ਉਸ ਨੂੰ ਲੈ ਕੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਬਲਾਕ ਸੰਮਤੀ ਚੋਣਾਂ ਦੀ ਗਿਣਤੀ ਪ੍ਰਕਿਰਿਆ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਹੈ, ਇੱਕ ਪਟੀਸ਼ਨ ਦਾਇਰ ਕੀਤੀ ਹੈ। ਉਹਨਾਂ ਨੇ ਸਤਾਰਾਂ ਦਸੰਬਰ ਨੂੰ ਹੋਣ ਵਾਲੀ ਵੋਟ ਗਿਣਤੀ ਦੌਰਾਨ ਲਾਜ਼ਮੀ ਵੀਡੀਓਗ੍ਰਾਫੀ ਕਰਵਾਉਣ ਦੀ ਮੰਗ ਕੀਤੀ ਹੈ। ਕਿਸ ਤਰ੍ਹਾਂ ਨਾਲ ਦੇਖਦੇ ਹੋ, ਕਿਉਂ ਅਜਿਹੀ ਮੰਗ ਵੜਿੰਗ ਵੱਲੋਂ ਕੀਤੀ ਗਈ ਹੈ?
ਦੇਖੋ, ਆਪਾਂ ਇਹ ਜਦੋਂ ਸਾਰੇ ਬਲਾਕ ਸੰਮਤੀ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਸਾਰਾ ਸੀਨ ਦੇਖਦੇ ਹਾਂ ਨਾ, ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਸਾਡੇ ਸਾਹਮਣੇ ਆ ਰਹੀਆਂ ਨੇ ਵੀ ਜਿਹੜੀ ਜਿਹੜੀ ਸਰਕਾਰ ਵਾਲੀ ਪਾਰਟੀ ਹੈ ਉਹਦੇ ਲੋਕਾਂ ਨੇ ਬਾਕੀ ਪਾਰਟੀਆਂ ਦੇ ਲੋਕਾਂ ਨਾਲ ਜ਼ਿਆਦਤੀ ਕੀਤੀ ਹੈ।
ਜੀ। ਜੀ ਹੂੰ
ਉੱਦਾਂ ਤੇ ਹਮੇਸ਼ਾ ਇੱਦਾਂ ਹੁੰਦਾ ਵੀ ਜਿਹੜੀ ਸਰਕਾਰ ਹੋਵੇ ਪਾਰਟੀ ਦੀ, ਉਹਦੀ ਔਰ ਓਪੋਜੀਸ਼ਨ ਪਾਰਟੀਆਂ ਦੀ, ਇਹ ਨਾਮਜ਼ਦਗੀ ਵੇਲੇ ਤੋਂ ਕੰਮ ਸ਼ੁਰੂ ਹੋ ਜਾਂਦਾ ਤੇ ਅਖੀਰ ਦੇ ਉੱਤੇ ਹਾਂ VOTING ਪੈਣ ਤੱਕ ਇਹ ਟਕਰਾਅ ਚੱਲਦਾ ਰਹਿੰਦਾ।
ਹੂੰ ਇਹ ਟਕਰਾਰ ਰਹਿੰਦੀ ਰਹਿੰਦੀ ਆ। ਹੂੰ ਜੀ।
ਸੋ ਇਹਦੇ ਵਿੱਚ ਵੀ ਬਹੁਤ ਸਾਰਾ ਸੀਗਾ ਵੀ ਮਤਲਬ ਆਪ ਪਾਰਟੀ ਦੇ ਉੱਤੇ, ਆਪ ਵਾਲਿਆਂ ਤੇ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆਪ ਪਾਰਟੀ ਦੀ ਧੱਕੇਸ਼ਾਹੀ ਓਪੋਜੀਸ਼ਨ ਵੱਲੋਂ ਦੱਸੀ ਜਾ ਰਹੀ ਸੀ। ਹੂੰ
ਉਹਦੇ ਵਿੱਚ ਤਾਂ ਇਹ ਵੀ ਹੋਇਆ ਵੀ ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਬੂਥ ਨਹੀਂ ਲੱਗਣ ਦਿੱਤੇ।
ਹੂੰ
ਕਈ ਜਗ੍ਹਾ ਦੇ ਉੱਤੇ ਇੱਕ ਪਿੰਡ, ਮੈਂ ਪੜ੍ਹ ਰਿਹਾ ਸੀ ਅਖਬਾਰ ਦੇ ਵਿੱਚ, ਇੱਕ ਪਿੰਡ ਦੇ ਵਿੱਚ ਤਾਂ ਵੋਟਾਂ ਹੀ ਨਹੀਂ ਪਈਆਂ, ਇੱਕ ਵੀ ਵੋਟ ਨਹੀਂ ਪਈ, ਮਤਲਬ ਸਾਰੇ ਲੋਕਾਂ ਨੇ ਬਾਈਕਾਟ,
ਹੂੰ ਕਈਆਂ ਦੀਆਂ ਵੋਟਾਂ ਅੱਜ ਪੈਣੀਆਂ, ਇਹ ਦੇਖ ਲਓ ਤੁਸੀਂ। ਹੂੰ
ਮਤਲਬ ਵੋਟਾਂ ਦਾ ਬਾਈਕਾਟ ਕਰ ਦਿੱਤਾ।
ਜੀ।
ਜਿਹੜੇ ਰਾਜਾ ਵੜਿੰਗ ਨੇ ਉਹਨਾਂ ਨੂੰ ਇਹ ਖਦਸ਼ਾ ਹੈ, ਕਿਉਂਕਿ ਉਹ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੂੰ ਖਦਸ਼ਾ ਹੈ ਵੀ ਉਹਨਾਂ ਦੇ ਉਮੀਦਵਾਰਾਂ ਨਾਲ ਜੋ ਕੀਤਾ ਗਿਆ ਹੁਣ ਹੁਣ ਕਿਉਂਕਿ ਲਾਸਟ ਜਿਹੜਾ ਸਟੈਪ ਇਹ ਆ ਵੀ ਵੋਟਾਂ ਦੀ ਗਿਣਤੀ ਹੋਣੀ, ਉਹਨਾਂ ਨੂੰ ਚਿੰਤਾ ਹੈ ਵੀ ਵੋਟਾਂ ਦੀ ਗਿਣਤੀ ਜਿਹੜੀ ਹੈ ਨਾ ਸੀਸੀਟੀਵੀ ਕੈਮਰੇ ਨਾਲ ਹੋਣੀ ਚਾਹੀਦੀ ਹੈ।
ਜੀ। ਜ਼ਿਆਦਤੀ ਹੋਈ ਹੈ, ਗਿਣਤੀ ਹੋਣੀ ਹੈ। ਹੂੰ
ਮੇਰੇ ਖਿਆਲ ਦੇ ਵਿੱਚ ਸੀਸੀਟੀਵੀ ਕੈਮਰੇ ਨਾਲ ਹੀ ਹਮੇਸ਼ਾ ਗਿਣਤੀਆਂ ਹੁੰਦੀਆਂ ਨੇ। ਹੋ ਸਕਦਾ ਜ਼ਿਲ੍ਹਾ ਪ੍ਰੀਸ਼ਦ ਜਾਂ ਇਹਦੇ ਵਿੱਚ ਨਾ ਹੁੰਦੀਆਂ ਹੋਣ, ਲੇਕਿਨ ਠੀਕ ਆ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਇਹ ਆਪਣੀ ਚਿੰਤਾ ਜ਼ਾਹਰ ਕੀਤੀ ਹੈ ਵੀ ਇਹਦੇ ਵਿੱਚ ਹੇਰਾਫੇਰੀ ਹੋ ਸਕਦੀ ਹੈ ਤੇ ਤੁਸੀਂ ਸੀਸੀਟੀਵੀ ਕੈਮਰੇ ਲਗਾਓ ਤੇ ਉੱਥੇ ਤਾਂ ਗਿਣਤੀ ਜਿਹੜੀ ਆ ਸ਼ੁਰੂ ਹੋਣੀ ਚਾਹੀਦੀ ਹੈ।
ਹੂੰ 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 ਹੂੰ
ਮੇਰੇ ਖਿਆਲ ਦੇ ਵਿੱਚ ਆਪਾਂ ਜੇ ਜਿਹੜਾ ਆ ਚਾਰ ਪੰਜ ਦਿਨ ਦਾ ਮਾਹੌਲ ਵੇਖਦੇ ਆ ਇਹਨਾਂ ਇਲੈਕਸ਼ਨਾਂ ਦੇ ਵਿੱਚ, ਇਹ ਸੀਸੀਟੀਵੀ ਕੈਮਰੇ ਦੀ ਮੰਗ ਜਿਹੜੀ ਹੈ ਇਹ ਰਾਜਾ ਵੜਿੰਗ ਦੀ ਬਿਲਕੁਲ ਜਾਇਜ਼ ਹੈ ਔਰ ਇਹ ਸਰਕਾਰ ਨੂੰ ਮੰਨਣੀ ਚਾਹੀਦੀ ਹੈ ਔਰ ਔਰ ਵੋਟਾਂ ਦੀ ਗਿਣਤੀ ਜਿਹੜੀ ਹੈ ਚੋਣ ਕਮਿਸ਼ਨ ਨੇ ਕਰਨਾ ਹੁੰਦਾ, ਚੋਣ ਕਮਿਸ਼ਨ ਹੀ ਸਾਰਾ ਕੁਝ ਕਰੇ, ਸੀਸੀਟੀਵੀ ਕੈਮਰੇ ਲਾਏ।
ਹੂੰ ਜੀ, ਹੂੰ ਤੇ ਕੀ ਚੋਣ ਕਮਿਸ਼ਨ ਤੇ ਐਤਬਾਰ ਨਹੀਂ ਰਿਹਾ ਹੁਣ ਜੋ ਜਿਹੋ ਜਿਹੇ ਮਾਹੌਲ ਦੇਖ ਲਏ ਇਹਨਾਂ ਚੋਣਾਂ ਨੂੰ ਲੈ ਕੇ, ਜਾਂ ਫਿਰ ਕੀ ਫੈਸਲਾ ਆਏਗਾ? ਕਿਉਂਕਿ ਅੱਜ ਹਾਈ ਕੋਰਟ ਵੱਲੋਂ ਇਸ ਪਟੀਸ਼ਨ ਤੇ ਫੈਸਲਾ ਦਿੱਤਾ ਜਾਣਾ, ਸੁਣਵਾਈ ਕੀਤੀ ਜਾਣੀ ਹੈ।
ਬਿਲਕੁਲ, ਦੇਖੋ ਇਹ ਜਿਹੜੀਆਂ ਸਰਕਾਰਾਂ ਨੇ ਨਾ ਸਾਡੀ, ਭਾਵੇਂ ਸਟੇਟ ਦੀ ਸਰਕਾਰ ਹੋਵੇ ਭਾਵੇਂ ਸੈਂਟਰ ਦੀ ਸਰਕਾਰ ਹੋਵੇ, ਚੋਣ ਕਮਿਸ਼ਨ ਦੇ ਉੱਤੇ ਇਹਨਾਂ ਦਾ ਦਬਾਅ ਹੁੰਦਾ ਹੀ ਹੈ ਹਮੇਸ਼ਾ।
ਹੂੰ
ਜੇ ਆਪਾਂ ਸੈਂਟਰ ਦੀ ਸਰਕਾਰ ਵੀ ਕਹੀਏ ਜਾਂ ਪਿੱਛੇ ਜਿਹੜੀਆਂ ਚੋਣਾਂ ਹੋਈਆਂ ਨੇ, ਅਸੀਂ ਹਮੇਸ਼ਾ ਮਹਿਸੂਸ ਕੀਤਾ ਵੀ ਚੋਣ ਕਮਿਸ਼ਨ ਜਿਹੜਾ ਉਹ ਦਬਾਅ ਦੇ ਥੱਲੇ ਕੰਮ ਕਰ ਰਿਹਾ।
ਜੀ, ਜੀ।
ਹੁਣ ਪੰਜਾਬ ਦੇ ਵਿੱਚ ਵੀ ਜਿਹੜੀਆਂ ਚੋਣਾਂ ਨੇ ਨਾ, ਆਪਾਂ ਇਹ ਕਹਿ ਸਕਦੇ ਹਾਂ ਵੀ ਚੋਣ ਕਮਿਸ਼ਨ ਜਿਹੜਾ ਹੈ ਉਹ ਸਰਕਾਰ ਦੇ ਦਬਾਅ ਹੇਠ ਹਮੇਸ਼ਾ ਹੀ ਰਹਿੰਦਾ।
ਹੂੰ ਹੂੰ
ਸੋ ਇਸ ਕਰਕੇ ਉਹਨਾਂ ਦੀ ਚਿੰਤਾ ਵਾਜਬ ਆ, ਲੇਕਿਨ ਜੇ ਹਾਈ ਕੋਰਟ ਕਹਿੰਦੀ ਆ ਵੀ ਸੀਸੀਟੀਵੀ ਕੈਮਰੇ ਲੱਗਣੇ ਚਾਹੀਦੇ ਆ ਤੇ ਚੋਣ ਕਮਿਸ਼ਨ ਨੂੰ ਲਾਉਣੇ ਪੈਣਗੇ ਔਰ ਬਕਾਇਦਾ ਜਿਹੜੀ ਇਹ ਗਿਣਤੀ ਜਿਹੜੀ ਆ ਇਹਨਾਂ ਕੈਮਰੇ ਦੇ ਨਾਲ ਹੀ ਹੋਏਗੀ।
ਹੂੰ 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 ਅੱਛਾ, ਇਸ ਤੋਂ ਬਾਅਦ ਪਾਰਦਰਸ਼ਤਾ ਹੋ ਹੋ ਸਕਦੀ ਹੈ ਜੇਕਰ ਸੀਸੀਟੀਵੀ ਕੈਮਰੇ ਲੱਗਦੇ ਨੇ?
ਮਤਲਬ ਇਹ ਆ ਵੀ ਉਹਨਾਂ ਦੀ ਤਸੱਲੀ ਹੋ ਜਾਏਗੀ ਵੀ ਸਾਰਾ ਕੁਝ ਗਿਣਤੀ ਜਿਹੜੀ ਹੋਈ ਆ ਇਹ ਬਿਲਕੁਲ ਕੈਮਰੇ ਸਾਹਮਣੇ ਹੋਈ ਹੈ, ਇਹਦੇ ਵਿੱਚ ਕੋਈ ਹੇਰਾਫੇਰੀ ਨਹੀਂ ਹੋਈ।
ਹੂੰ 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 ਚਲੋ, ਇਸੇ ਤਰ੍ਹਾਂ ਅਸੀਂ ਅਗਲੀ ਖਬਰ ਦਾ ਵੀ ਰੁਖ ਕਰ ਲੈਂਦੇ, ਪਰ ਫਿਲਹਾਲ ਵੇਲਾ ਇੱਕ ਕਮਰਸ਼ੀਅਲ ਬ੍ਰੇਕ ਦਾ ਹੈ।
ਇੰਨਾ ਤੇ ਉਹਨਾਂ ਨੂੰ ਥੋੜਾ ਜਿਹਾ ਹੋ ਸਕਦਾ।
ਜਲਦ ਹਾਜ਼ਰ ਹੋਵਾਂਗੇ ਇਸ ਬ੍ਰੇਕ ਤੋਂ ਬਾਅਦ।